ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਉਹ ਤੁਹਾਡੇ ਕਹਿਣ ਤੇ ਆ ਕਿ ਦੀਦੀ, ਸਾਨੂੰ ਸਲਵਾਰ ਦਾ ਨਾਪ ਲੈ ਕੇ ਤੇ ਸਲਵਾਰ ਦੀ ਕਟਿੰਗ ਦੱਸੋ। ਆਪਾਂ ਨੂੰ ਕਮੈਂਟ ਆਇਆ ਸੀ, ਠੀਕ ਆ, ਤੇ ਉਹਦੇ ਮੁਤਾਬਕ ਆਪਾਂ ਅੱਜ ਸਲਵਾਰ ਦਾ ਨਾਪ ਲੈ ਕੇ ਸਲਵਾਰ ਦੀ ਜਿਹੜੀ ਆ ਸਾਰੀ ਪ੍ਰੋਪਰ ਤੁਹਾਨੂੰ ਕਟਿੰਗ ਦੱਸਾਂਗੇ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਸ਼ੁਰੂ। ਜ਼ਿਆਦਾ ਟਾਈਮ ਨਹੀਂ ਆਪਾਂ ਲਾਉਣਾ ਤੇ ਨਾਲ ਦੀ ਨਾਲ ਆਪਾਂ ਗੱਲਾਂ ਕਰਾਂਗੇ, ਨਾਲ ਦੀ ਨਾਲ ਹੀ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਉਹ ਸਾਂਝੀ ਕਰੀ ਜਾਵਾਂਗੇ, ਠੀਕ ਆ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਦੋਂ ਸਲਵਾਰ ਦਾ ਨਾਪ ਲੈਣਾ, ਤੁਸੀਂ ਇਸ ਤਰ੍ਹਾਂ ਦੀਆਂ ਦੋ ਚਾਰ ਗੱਲਾਂ ਜਿਹੜੀਆਂ ਉਹ ਲਿਖ ਲੈਣੀਆਂ। ਸਭ ਤੋਂ ਪਹਿਲਾਂ ਆਪਾਂ ਸਲਵਾਰ ਦੀ ਜਿਹੜੀ ਆ ਬਾਟਮ ਲਿਖ ਲੈਣਾ ਜਾਂ ਸਲਵਾਰ ਲਿਖ ਲਓ, ਉੱਤੇ ਲੰਬਾਈ, ਠੀਕ ਆ, ਲੈਂਥ, ਲੰਬਾਈ, ਮੋਹਰੀ, ਇਹਨੂੰ ਕਈ ਪੌਂਚਾ ਬੋਲਦੇ ਆ, ਕਈ ਮੋਹਰੀ ਬੋਲਦੇ, ਠੀਕ ਆ। ਆਹ ਵਾਲੀ ਜਿਹੜੀ ਚੀਜ਼ ਹੁੰਦੀ, ਕਈ ਇਹਨੂੰ ਅਸੀਂ ਪੌਂਚਾ ਬੋਲਦੇ ਆ, ਕਈ ਇਹਨੂੰ ਮੋਹਰੀ ਬੋਲਦੇ ਆ। ਉਸ ਤੋਂ ਬਾਅਦ 'ਚ ਬੈਲਟ, ਆਹ ਵਾਲੀ ਆਪਣੀ, ਆਹ ਵਾਲੀ ਬੈਲਟ, ਠੀਕ ਆ, ਆਹ ਜਿਹੜੀ ਸਲਵਾਰ ਦੇ ਉੱਪਰ ਪਾਈ ਹੁੰਦੀ, ਇਹ ਆਪਣੀ ਬੈਲਟ, ਇਹਦੀ ਲੰਬਾਈ ਤੇ ਚੌੜਾਈ, ਠੀਕ ਆ। ਇਹਦੀ ਲੰਬਾਈ ਆਹ ਵਾਲੀ ਹੁੰਦੀ, ਜਿਵੇਂ ਜਿਵੇਂ ਆਪਾਂ ਨਾਪ ਲਵਾਂਗੇ ਉਵੇਂ ਉਵੇਂ ਆਪਾਂ ਤੁਹਾਨੂੰ ਦੱਸਾਂਗੇ। ਆਹ ਆਸਣ, ਕਈ ਇਹਨੂੰ ਝੋਲੀ ਬੋਲਦੇ ਆ, ਕਈ ਆਸਣ ਬੋਲਦੇ। ਇਹ ਤੁਸੀਂ ਦੋ ਚਾਰ ਗੱਲਾਂ ਜਿਹੜੀਆਂ ਪਹਿਲਾਂ ਕਾਪੀ ਤੇ ਲਿਖ ਲਓ, ਨੋਟ ਕਰ ਲਓ। ਉਸ ਤੋਂ ਬਾਅਦ ਚ ਆਪਾਂ ਸ਼ੁਰੂ ਕਰਦੇ ਹਾਂ ਨਾਪ ਲੈਣਾ ਸਲਵਾਰ ਦਾ, ਠੀਕ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਕੀਤਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾ ਕਮੈਂਟ ਕਰਦੇ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆ ਦੇਖੋ, ਸਭ ਤੋਂ ਪਹਿਲਾਂ ਇਸ ਤਰ੍ਹਾਂ ਆਪਾਂ ਸਲਵਾਰ ਨੂੰ ਵਿਛਾ ਲੈਣਾ ਪ੍ਰੋਪਰ ਇਸ ਤਰੀਕੇ ਦੇ ਨਾਲ ਤੇ ਇਦਾਂ ਖਿੱਚ ਕੇ, ਠੀਕ ਆ, ਵੀ ਕੋਈ ਇਹਦੇ ਵਿੱਚ ਢਿੱਲ ਨਾ ਹੋਵੇ, ਕੋਈ ਆਪਣੀ ਸਲਵਾਰ ਜਿਹੜੀ ਆ ਉਹ ਨਾਪ ਦੇ ਅਕੋਰਡਿੰਗ ਛੋਟੀ ਨਾ ਰਹਿ ਜੇ। ਤੇ ਇੱਥੋਂ ਲੈ ਕੇ ਇਸ ਤਰੀਕੇ ਦੇ ਨਾਲ ਤੁਸੀਂ ਨਾਪ ਕਰ ਲੈਣਾ। ਇਹ ਮੇਰੀ ਸਲਵਾਰ ਦਾ ਨਾਪ ਹੋਇਆ 36 ਇੰਚ। ਆ ਦੇਖੋ, 36 ਇੰਚ, ਉੱਪਰੋਂ ਲੈ ਕੇ ਹੇਠਾਂ ਤੱਕ 36 ਇੰਚ ਇਸ ਤਰ੍ਹਾਂ। ਤੇ ਇਹ ਤੁਸੀਂ ਸਾਰੀ ਲੈਂਥ ਇੱਕ ਵਾਰੀ ਲਿਖ ਲੈਣੀ ਆ 36। ਇਹਦੇ ਵਿੱਚ ਤੁਸੀਂ ਕੁਛ ਪਲੱਸ ਨਹੀਂ ਕਰਨਾ, ਕੁਛ ਨਹੀਂ ਕਰਨਾ। 36 ਯਾਨੀ ਕਿ 36, ਜਿਹੜੇ ਪੰਜਾਬੀ ਚ ਜਾਣਦੇ ਮੈਂ ਉਹਨਾਂ ਨੂੰ ਵੀ ਦੱਸਾਂ, ਯਾਨੀ ਕਿ 36, 3 ਤੇ 6, ਠੀਕ ਆ। ਉਸ ਤੋਂ ਬਾਅਦ ਚ ਤੁਸੀਂ ਮੋਰੀ ਦਾ ਨਾਪ ਲੈ ਲਓ, ਇਹ ਆ 6.5 ਇੰਚ, ਇਸ ਤਰੀਕੇ ਨਾਲ ਵੇਖੋ, ਠੀਕ ਆ। 6 ਇੱਥੇ ਆ 6 ਹੁੰਦਾ ਪਿਆ ਤੇ ਇੱਥੇ ਆ 6.5, 6.5 ਇਹਦੀ ਆ ਮੋਰੀ। ਇਹ ਵੀ ਤੁਸੀਂ ਵਿੱਚ ਪਲੱਸ ਕੁਛ ਨਹੀਂ ਕਰਨਾ, 6.5 ਦਾ 6.5 ਹੀ ਲਿਖ ਲੈਣਾ, ਠੀਕ ਆ। ਜੇ ਤੁਸੀਂ ਮੇਰੇ ਹਿਸਾਬ ਦੇ ਨਾਲ ਸਲਵਾਰ ਦੀ ਕਟਿੰਗ ਕਰੋਗੇ ਨਾ ਤੇ ਬਿਲਕੁਲ, ਹਾਂਜੀ, ਜੇ ਤੁਸੀਂ ਮੇਰੇ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰੋਗੇ ਨਾ, ਆਹ ਦੇਖੋ, ਆਹ ਜਿੱਦਾਂ ਸਲਵਾਰ ਦੀ ਆ ਫਿਟਿੰਗ ਵਾਲੀ ਸਿਲਾਈ ਬਿਲਕੁਲ ਵਧੀਆ ਤਰੀਕੇ ਨਾਲ ਵੱਜੀ ਆ, ਕੋਈ ਇਹਦਾ ਇਸ ਤਰ੍ਹਾਂ ਬੁੱਲ ਨਹੀਂ ਨਿਕਲਿਆ, ਕੋਈ ਕੁਛ ਨਹੀਂ ਹੋਇਆ। ਇਸ ਤਰੀਕੇ ਨਾਲ ਤੁਸੀਂ ਮੇਰੇ ਤਰੀਕੇ ਦੱਸੇ ਦੇ ਨਾਲ ਸਲਵਾਰ ਦੀ ਕਟਿੰਗ ਕਰੋਗੇ ਤਾਂ ਤੁਹਾਡੀ ਵੀ ਸਲਵਾਰ ਜਿਹੜੀ ਆ ਉਹ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਉਸ ਤੋਂ ਬਾਅਦ ਚ ਆਪਾਂ ਕੀ ਕਰਨਾ, ਦੋ ਨਾਪ ਆਪਾਂ ਲੈ ਲਏ।
ਤੀਜਾ ਨਾਪ ਹੁਣ ਆਪਾਂ ਬੈਲਟ ਦਾ ਲੈਣਾ। ਵੈਸੇ ਮੈਂ ਬੈਲਟ ਦਾ ਸਲਵਾਰ ਦਾ ਨਾਪ ਨਹੀਂ ਲੈਂਦੀ ਹੁੰਦੀ, ਮੈਂ ਜਿੱਦਾਂ ਕਿਸੇ ਦੀ ਸ਼ਰਟ ਤਿਆਰ ਕਰਾਂ ਉਹਦੇ ਹਿੱਪ ਦੇ ਅਕੋਰਡਿੰਗ ਹੀ ਮੈਂ ਜਿਹੜੀ ਆ ਇਹ ਬੈਲਟ ਰੱਖਦੀ ਹੁੰਦੀ ਆ। ਪਰ ਚਲੋ ਤੁਹਾਨੂੰ ਮੈਂ ਨਾਪ ਲੈਣਾ ਸਿਖਾਉਂਦੀ ਪਈ ਆ ਕਿ ਤੁਸੀਂ ਮੈਨੂੰ ਕਿਹਾ ਨਾਪ ਲੈ ਕੇ ਫਿਰ ਆਪਾਂ ਉਸ ਤਰੀਕੇ ਨਾਲ ਤੁਹਾਨੂੰ ਇਹ ਦੱਸ ਦਿੰਦੇ ਹਾਂ, ਠੀਕ ਆ। ਆ ਦੇਖੋ, ਇਹ 22 ਇੰਚ ਆ, ਇਹਦੇ ਵਿੱਚ ਆਪਾਂ 1 ਇੰਚ ਪਲੱਸ ਕਰਨਾ ਹੁੰਦਾ, ਠੀਕ ਆ। ਇਹ 22 ਇੰਚ ਆ, 1 ਇੰਚ ਆਪਾਂ ਇਹਦੇ ਵਿੱਚ, ਇਹ ਆ ਚੌੜਾਈ, ਇਹ ਆ ਬੈਲਟ ਦੀ ਚੌੜਾਈ, ਠੀਕ ਆ। ਆ ਲਿਖੀ ਆਪਾਂ ਬੈਲਟ ਦੀ ਚੌੜਾਈ, ਇਹਨੂੰ ਆਪਾਂ 22 ਇੰਚ ਹੀ ਆਪਣੀ ਤਿਆਰ ਆ, ਇਹਦੇ ਵਿੱਚ 1 ਇੰਚ ਆਪਾਂ ਪਲੱਸ ਕਰਾਂਗੇ, 23 ਇੰਚ। ਹੁਣ ਆ ਵਾ ਬੈਲਟ ਦੀ ਲੈਂਥ, ਯਾਨੀ ਕਿ ਲੰਬਾਈ। ਇਹਨੂੰ ਆਪਾਂ ਉੱਪਰੋਂ ਇਸ ਤਰ੍ਹਾਂ ਜਿੱਥੇ ਆਪਣੀ ਆ ਸਿਲਾਈ ਹੋਈ ਹੈ, ਠੀਕ ਆ, ਉੱਥੋਂ ਤੱਕ ਇਹ 5 ਇੰਚ, ਇਹਦੇ ਵਿੱਚ ਆਪਾਂ 3 ਇੰਚ ਪਲੱਸ ਕਰਨਾ, ਅੱਧਾ ਇੰਚ ਆਪਣਾ ਹੇਠਾਂ ਮਾਰਜਨ ਚ ਆ ਜਾਊਗਾ। ਤੇ ਵੈਸੇ ਤੁਸੀਂ ਇਹ 2.5 ਇੰਚ ਵੀ ਪਲੱਸ ਕਰ ਸਕਦੇ ਜੇ, ਫਿਰ ਵੀ ਬਿਲਕੁਲ ਵਧੀਆ ਇਹ ਤਿਆਰ ਹੋ ਜਾਂਦੀ। ਪਰ ਮੈਂ ਹਮੇਸ਼ਾ ਜਿੱਦਾਂ ਇਹ 5 ਇੰਚ ਤਿਆਰ ਰੱਖਣੀ ਹੁੰਦੀ, ਮੈਂ 8 ਦੀ ਬੈਲਟ ਕੱਟ ਲੈਂਦੀ ਆ। ਜੇ ਕੋਲੇ ਕਿਸੇ ਦਾ 19 21 ਵਾਧਾ ਘਾਟਾ ਵੀ ਹੋਵੇ, ਮਤਲਬ ਉੱਚੀ ਨੀਵੀਂ ਵੀ ਹੋ ਜਾਏ, ਤਾਂ ਉਹ ਆਪਾਂ ਨੂੰ ਈਜੀ ਹੋ ਜਾਂਦਾ, ਠੀਕ ਆ। ਤੇ ਇਹਦੀ ਲੰਬਾਈ ਆ 5 ਇੰਚ ਪਲੱਸ 8, ਯਾਨੀ ਕਿ ਪਲੱਸ 8 ਨਹੀਂ, ਯਾਨੀ ਕਿ 3 ਇੰਚ ਉਹ 'ਚ ਮੈਂ ਪਲੱਸ ਕਰੂੰਗੀ ਤੇ 8 ਇੰਚ ਮੈਂ ਇਹਨੂੰ ਕਟਿੰਗ ਕਰੂੰਗੀ ਤੇ ਇਹਨੂੰ ਮੈਂ 5 ਇੰਚ ਰੈਡੀ ਰੱਖੂੰਗੀ, ਠੀਕ ਆ। ਤੇ ਆ ਆ ਗਈ ਆਪਣੀ ਝੋਲੀ ਦਾ ਨਾਪ, ਠੀਕ ਆ। ਕਈ ਇਹਨੂੰ ਆਸਣ, ਮੈਂ ਇਸੇ ਆਸਣ ਬੋਲਦੇ, ਕਈ ਇਹਨੂੰ ਝੋਲੀ ਬੋਲਦੇ ਆ। ਇਹ ਆਪਣੇ ਕੋਲ ਹੈਗਾ ਵਾ 8.5 ਇੰਚ। ਇਹ ਜਦੋਂ ਆਪਾਂ ਰੱਖਾਂਗੇ, ਇਹਨੂੰ ਆਪਾਂ 9.5 ਰੱਖਾਂਗੇ, 1 ਇੰਚ ਵੀ ਪਲੱਸ ਕਰਾਂਗੇ, ਠੀਕ ਆ। ਅੱਧਾ ਇੰਚ ਉੱਪਰੋਂ ਮਾਰਜਨ ਚ ਆਉਣ ਵਾਸਤੇ, ਅੱਧਾ ਇੰਚ ਹੀ ਹੇਠੋਂ ਮਾਰਜਨ ਚ ਆਉਣ। ਇਹ ਸਾਰੇ ਆਪਣੇ ਜਿਹੜੇ ਨਾਪ ਆ ਇਹ ਰੈਡੀ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਜਿਹੜੀ ਆ ਸਲਵਾਰ ਦਾ ਨਾਪ ਸਾਰੀ ਦਾ ਪ੍ਰੋਪਰ ਲੈ ਲੈਣਾ। ਜੇ ਕਿਸੇ ਵੇਲੇ ਤੁਹਾਨੂੰ ਕੋਈ ਕਵੇ ਕਿ ਸਾਡੀ ਜਿੱਦਾਂ ਹੀ ਇਸ ਸਲਵਾਰ ਦਾ ਘੇਰਾ ਵਾ, ਜਿੰਨੀ ਇਹ ਸਲਵਾਰ ਖੁੱਲ੍ਹੀ ਆ, ਅਸੀਂ ਇੰਨੀ ਹੀ ਸਲਵਾਰ ਖੁੱਲ੍ਹੀ ਬਣਾਉਣੀ ਆ, ਫਿਰ ਤੁਸੀਂ ਕਿਸ ਤਰੀਕੇ ਨਾਲ ਉਹਦਾ ਨਾਪ ਲੈਣਾ? ਕਿਉਂਕਿ ਆਪਾਂ ਇੱਦਾਂ ਸਮਝ ਨਹੀਂ ਆਉਂਦੀ ਕਿ ਹੁਣ ਅਸੀਂ ਐਡਾ ਨਾਪ ਇਹਨੂੰ ਕਿਵੇਂ ਕਰੀਏ, ਹੈ ਨਾ। ਆਹ ਤੇ ਆਪਣਾ ਜਿਹੜਾ ਹੁੰਦਾ ਆਪਾਂ ਪੌਂਚਾ ਜਾਂ ਮੋਹਰੀ ਪਾਈ ਹੁੰਦੀ, ਇਹ ਤਾਂ ਆਪਾਂ ਇਸ ਤਰੀਕੇ ਨਾਲ ਨਾਪ ਉਹਦਾ ਕਰ ਲੈਂਦੇ ਜਿੱਥੇ ਆਪਣੀ ਆ ਸਿਲਾਈ ਲੱਗੀ ਹੁੰਦੀ। ਉਸ ਤੋਂ ਬਾਅਦ ਤੁਸੀਂ ਜਿਹੜਾ ਘੇਰੇ ਦਾ ਨਾਪ ਲੈਣਾ ਉਹਨਾਂ ਦਾ, ਉਹ ਕਿਸ ਤਰੀਕੇ ਨਾਲ ਲੈਣਾ? ਆਹ ਦੇਖੋ, ਸਾਡੀ ਆਸਣ ਵਾਲੀ ਆ ਸਿਲਾਈ ਲੱਗੀ ਹੁੰਦੀ ਨਾ ਆਪਣੀ ਝੋਲੀ ਵਾਲੀ, ਇੱਥੋਂ ਇੰਚੀ ਟੇਪ ਫੜਨਾ ਬੜੇ ਆਰਾਮ ਦੇ ਨਾਲ, ਇਸ ਤਰ੍ਹਾਂ ਇਹਨੂੰ ਬਰਾਬਰ ਕਰੀ ਜਾਣਾ, ਠੀਕ ਆ। ਆਹ ਦੇਖੋ, ਇੱਥੋਂ ਤੱਕ ਪਹਿਲਾਂ ਬਰਾਬਰ ਕਰ ਲਿਆ, 18 ਇੰਚ ਆਇਆ। ਇੱਥੇ ਤੁਸੀਂ ਇੱਦਾਂ ਘੁੱਟ ਕੇ ਫੜ ਕੇ ਇਹਨੂੰ ਇਸ ਤਰੀਕੇ ਦੇ ਨਾਲ ਫੇਰ ਆਹ ਵਾਲੀ ਜਿਹੜੀ ਸਿਲਾਈ ਆ ਮੋਹਰੀ ਦੀ, ਠੀਕ ਆ, ਆਹ ਮੋਹਰੀ ਦੀ ਸਿਲਾਈ ਆਪਣੀ ਉੱਥੋਂ ਤੱਕ। ਇਹ ਜਿਹੜੀ ਉਹਨਾਂ ਦੀ ਸਲਵਾਰ ਆ, ਇਹ 29 ਇੰਚ ਘੇਰਾ ਹੋਊਗਾ, ਯਾਨੀ ਕਿ 29.5 ਇੰਚ ਬਣਦਾ ਪਿਆ, ਅੱਧਾ ਇੰਚ ਇੱਥੋਂ ਮਾਰਜਨ ਚ ਆਇਆ ਹੋਊਗਾ। ਉਹਨਾਂ ਦਾ 30 ਇੰਚ ਘੇਰਾ ਪਲੱਸ ਜਿਹੜਾ ਆਪਾਂ ਆਹ ਵਾਲਾ ਵਿੱਚ ਪੌਂਚਾ ਪਾਇਆ, ਮੋਹਰੀ ਪਾਈ, ਇਹ ਵੀ ਵਿੱਚ ਉਹਨਾਂ ਦਾ ਐਡ ਆ, ਠੀਕ ਆ। ਇਸ ਤਰੀਕੇ ਦੇ ਨਾਲ ਤੁਸੀਂ ਅਗਲੇ ਦਾ ਘੇਰਾ ਸਲਵਾਰ ਦਾ ਜਿਹੜਾ ਉਹ ਮਿਣ ਸਕਦੇ ਜੇ ਕਿ ਉਹ ਕਿੰਨਾ ਵਾ, ਤੇ ਉਸੇ ਅਕੋਰਡਿੰਗ ਤੁਸੀਂ ਵੀ ਰੱਖ ਸਕਦੇ ਜੀ। ਹੁਣ ਆਪਾਂ ਕਰਦੇ ਹਾਂ ਸਲਵਾਰ ਦੀ ਕਟਿੰਗ। ਸਾਰਾ ਆਪਾਂ ਨਾਪ ਤੁਹਾਨੂੰ ਦੱਸਤਾ, ਲੰਬਾਈ ਵੀ ਦੱਸਤੀ, ਮੋਰੀ ਵੀ ਦੱਸਤੀ, ਹੈ ਨਾ, ਬੈਲਟ ਵੀ ਦੱਸਤੀ, ਚੌੜਾਈ ਵੀ ਇਹਦੀ, ਸਾਰਾ ਕੁਛ, ਠੀਕ ਆ। ਹੁਣ ਆਪਾਂ ਕਰਦੇ ਹਾਂ ਆਹ ਦੇਖੋ, ਇਹ ਆਪਣੇ ਕੋਲ 2.5 ਮੀਟਰ ਕੱਪੜਾ ਵਾ। ਇਹਦੀ ਆਪਾਂ ਜਿਹੜੀ ਆ ਉਹ ਸ਼ਰਟ ਦੀ ਕਟਿੰਗ ਕਰ, ਸੌਰੀ, ਬਾਟਮ ਦੀ ਕਟਿੰਗ ਕਰਨੀ ਆ, ਠੀਕ ਆ। ਤੇ ਮੇਰੀਆਂ ਭੈਣਾਂ ਮੇਰੀ ਵੀਡੀਓ ਤੇ ਕਮੈਂਟ ਬਹੁਤ ਸੋਹਣੇ ਸੋਹਣੇ ਕਰਦੇ ਆ ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਭੈਣ ਨੇ ਕਮੈਂਟ ਕੀਤਾ ਕਿ ਤੁਹਾਡੇ ਵਿੱਚ ਬਹੁਤ ਵਧੀਆ ਟੈਲੈਂਟ ਆ ਇਹ ਮਤਲਬ ਟੇਲਰਿੰਗ ਦਾ, ਤੇ ਪਹਿਲਾਂ ਤਾਂ ਉਹਨਾਂ ਨੇ ਮੇਰੀ ਵੀਡੀਓ ਨੂੰ ਵੀ ਬਹੁਤ ਪਸੰਦ ਕੀਤਾ, ਉਹਦਾ ਵੀ ਕਿਹਾ ਕਿ ਬਹੁਤ ਵਧੀਆ ਬਣੀ ਆ। ਬਹੁਤ ਬਹੁਤ ਧੰਨਵਾਦ। ਉਹ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਵਾਲੀ ਵੀਡੀਓ ਪਾਈ ਸੀ ਆਪਾਂ, ਠੀਕ ਆ। ਤੇ ਇੱਕ ਭੈਣ ਨੇ ਦੱਸਿਆ ਕਿ ਤੁਹਾਡੀ ਦੀਦੀ ਪਹਿਲੋਂ ਆਵਾਜ਼ ਵਧੀਆ ਆਉਂਦੀ ਹੈ ਤੇ ਬਾਅਦ 'ਚ ਥੋੜ੍ਹੀ ਸਲੋ ਹੋ ਜਾਂਦੀ ਹੈ। ਉਹਦੇ ਲਈ ਵੀ ਬਹੁਤ ਧੰਨਵਾਦ, ਕਿਉਂਕਿ ਤੁਸੀਂ ਮੈਨੂੰ ਦੱਸਦੇ ਜੇ ਕਿ ਦੀਦੀ ਇਸ ਤਰ੍ਹਾਂ ਨਹੀਂ, ਤੁਸੀਂ ਇਸ ਤਰ੍ਹਾਂ ਤੁਹਾਡੀ ਥੋੜ੍ਹੀ ਵੀ ਮਤਲਬ ਆਹ ਮੁਸ਼ਕਲ ਆ, ਤੇ ਇਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਬੜਾ ਵਧੀਆ ਲੱਗਦਾ ਜਦੋਂ ਕੋਈ ਭੈਣ ਭਰਾ ਮੇਰੇ ਨਾਲ ਇਸ ਤਰ੍ਹਾਂ ਕਮੈਂਟ ਕਰਦਾ, ਠੀਕ ਆ। ਤੇ ਹੁਣ ਆਪਣੇ ਕੋਲ ਆਹ ਜਿਸ ਤਰ੍ਹਾਂ ਕੱਪੜਾ ਵਾ ਤੇ ਇਹਨੂੰ ਆਪਾਂ ਜਦੋਂ, ਆਹ ਦੇਖੋ, 2.5 ਮੀਟਰ ਕੱਪੜਾ, ਮੈਚਿੰਗ ਸੂਟ ਦੀ ਸਲਵਾਰ ਆ, ਤੇ ਇਹਨੂੰ ਇਸ ਤਰ੍ਹਾਂ ਤੁਸੀਂ ਫੜ ਲੈਣਾ ਕੰਨੀ ਤੋਂ, ਕੰਨੀ ਨੂੰ, ਤੇ ਆਹ ਆਪਣਾ ਬੰਦ ਵਾਲੀ ਸਾਈਡ ਆ, ਇਸ ਤਰ੍ਹਾਂ ਕਰ ਲੈਣਾ, ਕਿਉਂਕਿ ਇਹਦੀ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੁੰਦਾ, ਕਾਨ ਕੱਢਣੀ ਹੁੰਦੀ। ਇਸ ਤਰ੍ਹਾਂ ਵੀਡੀਓ ਥੋੜ੍ਹੀ ਲੰਬੀ ਹੋ ਜਾਂਦੀ ਆ, ਪਰ ਜਿਹੜੇ ਵੀ ਮੇਰੀ ਵੀਡੀਓ ਦੇਖਦੇ ਆ, ਉਹ ਪੂਰੀ ਪ੍ਰੋਪਰ ਵੀਡੀਓ ਦੇਖਦੇ, ਭਾਵੇਂ ਦੇਖਦੇ ਥੋੜ੍ਹੇ ਜਾਣੇ ਹੀ ਆ, ਪਰ ਦੇਖਦੇ ਸਾਰੀ ਵੀਡੀਓ ਆ। ਇਸ ਗੱਲ 'ਚ ਵੀ ਮੈਨੂੰ ਬਹੁਤ ਵਧੀਆ ਲੱਗਦਾ, ਠੀਕ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਵਿਛਾ ਲੈਣਾ। ਇੱਧਰੋਂ ਤਾਂ ਆਪਣਾ ਇਹ ਡਬਲ ਆ ਤੇ ਜਿੰਨੀ ਵੀ ਆਪਣੀ ਕਾਨ ਸਾਣ ਆ, ਉਹ ਆਪਣੀ ਆ ਦੇਖੋ ਇੱਧਰਲੇ ਬੰਨੇ ਆ ਆ ਗਈ ਆ। ਆ ਵੇਖੋ, ਠੀਕ ਆ। ਤੁਸੀਂ ਜਦੋਂ ਵੀ ਮਤਲਬ ਕਟਿੰਗ ਕਰਨੀ ਹੈ ਸਲਵਾਰ ਦੀ, ਤੁਸੀਂ ਫਰਸ਼ ਤੇ ਵਿਛਾ ਕੇ ਕਰਨੀ ਹੈ, ਠੀਕ ਆ। ਆ ਦੇਖੋ, ਮੇਰਾ ਆ ਇੰਨਾ ਕਾਣੋ ਜਿਹੜੀ ਹੈ ਨਿਕਲ ਆਈ ਹੈ ਤੇ ਇਹਨੂੰ ਮੈਂ ਕਟਿੰਗ ਕਰ ਦੂੰਗੀ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਜਦੋਂ ਥੱਲੇ ਹੇਠਾਂ ਵਿਛਾਓਗੇ ਨਾ ਫਰਸ਼ ਦੇ ਉੱਪਰੋਂ, ਬਿਲਕੁਲ ਵਧੀਆ ਤਰੀਕੇ ਦੇ ਨਾਲ ਆ ਵਿਛ ਜੂ। ਆ ਦੇਖੋ, ਆ ਸਾਰੀ ਕਾਣੋ ਆ ਦਿਸਦਾ, ਆ ਉੱਪਰ ਵਾਲਾ ਪੱਲਾ, ਠੀਕ ਆ, ਆ ਹੇਠਾਂ ਵਾਲਾ, ਤੇ ਇਹਨੂੰ ਆਪਾਂ ਕਟਿੰਗ ਕਰਕੇ ਇਹਨੂੰ ਬਰਾਬਰ ਜਿਹੜਾ ਉਹ ਆਪਾਂ ਕਰ ਲੈਣਾ ਵਾ, ਠੀਕ ਆ। ਇਸ ਤਰੀਕੇ ਦੇ ਨਾਲ ਵੀਡੀਓ ਆਪਣੀ ਜਦੋਂ ਵੀ ਆਊਗੀ ਦਿਨੇ, ਯਾਨੀ ਕਿ ਮਾਰਨਿੰਗ ਟਾਈਮ 11 ਤੇ 12 ਦੇ ਵਿੱਚ ਵਿੱਚ ਆਊਗੀ, ਠੀਕ ਆ। ਆਪਾਂ ਜਦੋਂ ਵੀ ਵੀਡੀਓ ਅਪਲੋਡ ਕਰਾਂਗੇ, ਦੂਜੇ ਤੀਜੇ ਦਿਨ ਆਪਣੀ ਵੀਡੀਓ ਆਉਂਦੀ ਆ। ਹੁਣ ਵੀ ਜਿਹੜਾ ਸਭ ਤੋਂ ਪਹਿਲਾਂ ਕਮੈਂਟ ਕਰੂ ਭੈਣ ਭਰਾ ਵੀ ਸਾਨੂੰ ਇਸ ਚੀਜ਼ ਦੀ ਵੀਡੀਓ ਚਾਹੀਦੀ ਆ, ਆਪਾਂ ਉਹਨਾਂ ਦਾ ਸਭ ਤੋਂ ਪਹਿਲਾਂ ਜਿਹੜੀ ਆ ਉਹ ਵੀਡੀਓ ਲੈ ਕੇ ਆਵਾਂਗੇ, ਠੀਕ ਆ। ਦੇਖੋ, ਹੁਣ ਇਹ ਆਪਣਾ ਬਰਾਬਰ ਹੋ ਗਿਆ ਆਪਣਾ। ਤੁਹਾਡੇ ਹੋ ਸਕਦਾ ਵੀ ਥੋੜ੍ਹਾ ਘੱਟ ਵੀ ਆਵੇ ਜਾਂ ਵੱਧ ਵੀ ਆਵੇ, ਤਾਂ ਤੁਸੀਂ ਬੇਝਿਜਕ ਹੋ ਕੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਕੱਪੜੇ ਦੀ ਕਾਣੋ ਕੱਢ ਲਈ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਬੈਲਟ ਦੀ ਜਿਹੜੀ ਉਹ ਆਪਾਂ ਕਟਿੰਗ ਕਰ ਲੈਣੀ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਕੱਪੜੇ ਨੂੰ, ਆ ਦੇਖੋ, ਆ ਵੀ ਕੰਨੀ ਆ, ਆ ਵੀ ਕੰਨੀ ਆ, ਚਲੋ ਡਬਲ ਕਰ ਲੈਣਾ, ਫਿਰ ਇਹਨੂੰ ਫੋਰ ਫੋਲਡ ਇਸ ਤਰੀਕੇ ਨਾਲ ਫੋਰ ਫੋਲਡ ਕਰ ਲੈਣਾ ਇਹਨੂੰ ਇਸ ਤਰ੍ਹਾਂ, ਠੀਕ ਆ। ਉਸ ਤੋਂ ਬਾਅਦ 'ਚ ਤੁਸੀਂ ਜਿੱਦਾਂ ਆਪਾਂ ਤੁਹਾਨੂੰ ਦੱਸਿਆ 5 ਇੰਚ ਦੀ ਆਪਾਂ ਬੈਲਟ ਤਿਆਰ ਰੱਖਾਂਗੇ। ਮੈਂ ਹਰ ਇੱਕ ਸਲਵਾਰ ਦੀ ਜਿਹੜੀ ਉਹ 5 ਇੰਚ ਦੀ ਹੀ ਬੈਲਟ ਤਿਆਰ ਰੱਖਦੀ। ਜਿਨ੍ਹਾਂ ਦੀ ਜ਼ਿਆਦਾ ਥੋੜ੍ਹੀ ਜਿਹੀ ਲੈਂਥ ਹੋ ਜਾਂਦੀ, ਜਿਵੇਂ 40, 39, ਉਹਨਾਂ ਦਾ ਆਪਾਂ 5.5 ਕਰ ਲਈਦਾ, ਤੇ ਜਿਨ੍ਹਾਂ ਦੀ ਥੋੜ੍ਹੀ ਘੱਟ ਹੋ ਜਾਂਦੀ ਹੈ, ਜਿਵੇਂ 28, 27, ਹੈ ਨਾ, ਉਹਨਾਂ ਦੀ ਆਪਾਂ 4.5 ਕਰ ਲੈਂਦੇ ਹਾਂ। ਪਰ ਜਿਹੜਾ ਆਮ ਜ਼ਿਆਦਾ ਨਾਪ ਚੱਲਦਾ ਵਾ, ਉਹ ਆਪਾਂ 5 ਇੰਚ ਦੀ ਹੀ ਕੱਟਦੇ ਹਾਂ। ਤੇ 8 ਇੰਚ ਮੈਂ ਕੱਟ ਲੂੰਗੀ ਬੈਲਟ ਇਸ ਤਰੀਕੇ ਨਾਲ। ਇਹ ਲੰਬਾਈ ਹੈ ਬੈਲਟ ਦੀ, ਠੀਕ ਆ। 8 ਇੰਚ ਤੁਹਾਨੂੰ ਮੈਂ ਜਿਸ ਤਰ੍ਹਾਂ ਨਾਪ ਲਿਆ ਉਦੋਂ ਵੀ ਦੱਸਿਆ, 8-8 ਇੰਚ ਤੇ ਆਪਾਂ ਤੁਸੀਂ ਵੀ ਇੱਕ ਦੋ ਨਿਸ਼ਾਨ ਲਾ ਕੇ ਤੇ ਇਹਦੀ ਜਿਹੜੀ ਆ ਕਟਿੰਗ ਕਰ ਲੈਣੀ ਆ। ਆਹ ਇਹਦੀ ਲੰਬਾਈ ਆ, ਆਹ ਵਾਲੀ ਚੌੜਾਈ ਵੀ ਤੁਹਾਨੂੰ ਦੱਸਦੀ ਕਿਸ ਤਰੀਕੇ ਨਾਲ ਤੁਸੀਂ ਇਹਦਾ ਪਤਾ ਕਰਨਾ ਮੁੜ ਕੇ। ਇਸ ਤਰ੍ਹਾਂ ਚਲੋ 8 ਇੰਚ ਦੀ ਆਪਾਂ ਇਹ ਬੈਲਟ ਲਾ ਲਈ। ਹੁਣ ਇੱਧਰ ਦੇਖੋ, ਇਹਨੂੰ ਇਸ ਤਰੀਕੇ ਨਾਲ ਕਰ ਲੈਣਾ ਜਿਸ ਤਰ੍ਹਾਂ ਆਪਾਂ ਉਹਨਾਂ ਦੀ ਬੈਲਟ ਦਾ ਨਾਪ ਲਿਆ ਸੀ 22 ਇੰਚ ਤਿਆਰ ਤੇ 23 ਇੰਚ ਆਪਾਂ ਰੱਖਣੀ ਕਿ 1 ਇੰਚ ਆਪਣਾ। ਇਹ ਹੁਣ 21.5 ਇੰਚ ਆਉਂਦੀ ਪਈ ਹੈ ਤੇ ਇਹ ਤਿਆਰ ਆਪਣੇ ਕੋਲ 20.5 ਇੰਚ ਰਹਿ ਜੂ। ਇਹਦੇ ਵਿੱਚ ਆਪਾਂ ਕੀ ਕਰਾਂਗੇ, ਥੋੜ੍ਹਾ ਜਿਹਾ ਜੋੜ ਪਾਵਾਂਗੇ, ਠੀਕ ਆ। ਬੈਲਟ ਦੇ ਵਿੱਚ ਥੋੜ੍ਹਾ ਜਿਹਾ ਜੋੜ ਪਾਵਾਂਗੇ, ਉਸ ਤੋਂ ਬਾਅਦ 'ਚ ਇਹਨੂੰ ਆਪਾਂ ਰੈਡੀ ਕਰਾਂਗੇ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਸਾਰੇ ਕੱਪੜੇ ਨੂੰ ਆਪਾਂ ਡਬਲ ਕਰ ਲੈਣਾ ਇਸ ਤਰੀਕੇ ਦੇ ਨਾਲ। ਕੱਪੜੇ ਤੁਸੀਂ ਸਿੱਧ ਪੁੱਠ ਦੇਖ ਲੈਣੀ ਆ, ਸਿੱਧਾ ਬੰਨਾ ਕਿਹੜਾ ਵਾ ਤੇ ਉਲਟਾ ਬੰਨਾ ਕਿਹੜਾ ਵਾ। ਇਸ ਤਰੀਕੇ ਨਾਲ ਇਹਨੂੰ ਡਬਲ ਫੜ ਲੈਣਾ ਕੱਪੜੇ ਨੂੰ, ਠੀਕ ਆ। ਹਾਂਜੀ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਡਬਲ ਕਰਕੇ ਵਿਛਾ ਲਿਆ। ਉਸ ਤੋਂ ਬਾਅਦ 'ਚ ਆਪਾਂ ਕੀ ਕਰਨਾ, ਆਹ ਦੇਖੋ ਆਪਣਾ ਕੱਪੜਾ ਡਬਲ ਆ, ਠੀਕ ਆ। ਇਸ ਤਰ੍ਹਾਂ ਡਬਲ ਕਰਕੇ ਇਸ ਤਰੀਕੇ ਨਾਲ ਵੇਖੋ ਆਪਾਂ ਵਿਛਾ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਥੋੜ੍ਹਾ ਜਿਹਾ ਫੋਲਡ ਕਰਕੇ ਰੱਖ ਲੈਣਾ। ਇਹ ਕਿੰਨਾ ਰੱਖਣਾ ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਇਸ ਤਰੀਕੇ ਨਾਲ ਸਲਵਾਰ ਦੀ ਤੁਸੀਂ ਕਟਿੰਗ ਕਰੋਗੇ, ਤੁਹਾਡੇ ਮਤਲਬ ਫਿਟਿੰਗ ਵਾਲੀ ਸਿਲਾਈ ਦੇ ਵਿੱਚ ਕਦੇ ਵੀ ਜਿਹੜੀ ਆ ਉਹ ਝੋਲ ਨਹੀਂ ਆਊਗੀ। ਹੁਣ ਮੈਂ ਉਹਨਾਂ ਦੀ ਜਿਹੜੀ ਮੋਰੀ ਆ ਉਹ ਮੈਂ 6.5 ਇੰਚ ਤਿਆਰ ਰੱਖਣੀ ਆ, ਠੀਕ ਆ। ਤੇ ਓਨਾ ਹੀ ਮੈਂ ਆਹ ਵਾਲਾ ਕੱਪੜਾ ਜਿਹੜਾ ਇਹਨੂੰ ਡਬਲ ਕਰ ਲਿਆ, ਯਾਨੀ ਕਿ ਆਪਾਂ ਕਈ ਜਿਸ ਤਰ੍ਹਾਂ ਪੌਂਚਾ ਬੋਲਦੇ ਇਹਨੂੰ, ਹਨਾ, ਕਈ ਪੱਟ ਬੋਲਦੇ ਆ, ਇਹ ਆਪਣੀ ਉਹ ਚੀਜ਼ ਆ, ਠੀਕ ਆ, ਜਿਹੜੀ ਆਪਾਂ ਆਹ ਵਾਲੀ ਚੀਜ਼ ਨਾਪ ਕੀਤੀ ਸਲਵਾਰ ਦੀ। ਮੈਂ ਤੁਹਾਨੂੰ ਦੱਸਦਾ, ਆਹ ਵਾਲੀ ਚੀਜ਼ ਜਿਹੜੀ ਆਪਾਂ ਆਹ ਚੀਜ਼ ਪਾਉਂਦੇ ਆ, ਇਹ ਆਪਾਂ ਉਹ ਚੀਜ਼ ਜਿਹੜੀ ਆ ਇਹਦੇ ਵਿੱਚ ਫੋਲਡ ਕਰ ਲਈ। ਜੇ ਤੁਸੀਂ 7 ਇੰਚ ਪੌਂਚਾ ਰੱਖਣਾ ਫਿਰ ਤੁਸੀਂ ਇਹ 7 ਇੰਚ ਫੋਲਡ ਨਹੀਂ ਕਰਨੀ, 6.5, 6, 5.5 ਉਹ ਜਿੰਨਾ ਵੀ ਤੁਸੀਂ ਰੱਖਣਾ ਵਾ, 6.5 ਇੰਚ ਤੱਕ ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਜੇ ਤੁਸੀਂ 6 ਇੰਚ ਮੋਹਰੀ ਰੱਖਣੀ ਆ ਫਿਰ ਤੁਸੀਂ 6 ਇੰਚ ਕਰ ਲੈਣਾ, ਜੇ 5.5 ਰੱਖਣੀ ਆ ਫਿਰ ਤੁਸੀਂ ਇਹਨੂੰ 5.5 ਕਰ ਲੈਣਾ, ਠੀਕ ਆ। ਇਹਨੂੰ 4 ਫੋਲਡ ਕੀਤਾ, ਵੇਖੋ ਡਬਲ ਤੇ ਆਹ ਹੋ ਗਿਆ ਤੇ ਇਹ ਡਬਲ ਹੀ ਇਹਦੇ ਹੇਠਾਂ ਆਪਾਂ ਜਿੱਦਾਂ ਥੱਲੇ ਦੋ ਤੈਂ ਥੱਲੇ ਆ ਤੇ ਇਹਨੂੰ ਉੱਪਰ ਇਸ ਤਰ੍ਹਾਂ ਆਹ ਦੇਖੋ 6.5 6 ਇੰਚ ਤੇ ਮੈਂ ਨਿਸ਼ਾਨ ਲਾ ਕੇ ਇਹਨੂੰ ਓਨਾ ਹੀ ਇਹਨੂੰ ਆਪਾਂ ਫੋਲਡ ਜਿਹੜਾ ਉਹ ਕਰ ਲਿਆ। ਇਸੇ ਤਰੀਕੇ ਨਾਲ ਤੁਸੀਂ ਵੀ ਫੋਲਡ ਕਰ ਲੈਣਾ, ਤੁਹਾਡੀ ਸਲਵਾਰ ਦੀ ਕਦੀ ਵੀ ਫਿਟਿੰਗ ਵਾਲੀ ਸਿਲਾਈ ਦੇ ਵਿੱਚ ਝੋਲ ਜਿਹੜੀ ਆ ਉਹ ਨਹੀਂ ਆਊਗੀ। ਜਿਹੜਾ ਆਪਾਂ ਮਾਰਜਨ ਰੱਖਣਾ ਉਹ ਕਿੱਥੋਂ ਰੱਖਣਾ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਇਹ ਜਿਹੜੀ ਸਲਵਾਰ ਦੀ ਮੈਂ ਕਟਿੰਗ ਕਰਨ ਲੱਗੀ ਆ ਇਹ 36.5 ਇੰਚ ਤਿਆਰ ਆ, ਠੀਕ ਆ। ਜਿਵੇਂ ਮੈਂ ਤੁਹਾਨੂੰ ਕਿਹਾ 5 ਇੰਚ ਦੀ ਆਪਾਂ ਬੈਲਟ ਪਾਵਾਂਗੇ, ਉਹਦੇ ਵਿੱਚ ਆਪਾਂ ਤੁਸੀਂ ਕੀ ਕਰਨਾ, ਇਸ ਤਰ੍ਹਾਂ 5 ਇੰਚ ਜਿਹੜਾ ਵਾ ਆਹ ਵਾਲਾ ਜਿੱਥੇ 5 ਆ ਗਿਆ ਉਹਨੂੰ ਤੁਸੀਂ ਇਸ ਤਰ੍ਹਾਂ ਜਿੱਥੇ 5 ਆ ਗਿਆ 5 ਇੰਚ ਨੂੰ ਤੁਸੀਂ ਇਸ ਤਰ੍ਹਾਂ ਜਦੋਂ ਤੁਸੀਂ ਸਲਵਾਰ ਦੀ ਲੈਂਥ ਲੈਣੀ ਹੈ, ਜੇ ਤੁਸੀਂ ਨਵੇਂ ਜੇ ਤੁਸੀਂ ਇਸ ਤਰੀਕੇ ਨਾਲ ਕਰ ਲੈਣਾ, 5 ਇੰਚ ਉੱਪਰ ਨੂੰ ਇੰਚੀ ਟੇਪ ਨੂੰ ਤੁਸੀਂ ਕੱਢ ਦੇਣਾ। ਉਸ ਤੋਂ ਬਾਅਦ 'ਚ ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਆ ਤੁਸੀਂ ਉਹਦਾ ਉਹ ਉੱਥੋਂ ਤੱਕ ਨਿਸ਼ਾਨ ਇੱਕ ਲਾ ਲੈਣਾ। ਦੇਖੋ ਜਿਵੇਂ ਮੈਂ 36.5 ਇੰਚ ਮੇਰੀ ਜਿਹੜੀ ਆ ਇਹ ਸਲਵਾਰ ਤਿਆਰ ਆ। ਮੈਂ ਜਿਹੜਾ ਨਾਪ ਸਲਵਾਰ ਦਾ ਲਿਆ ਸੀ ਉਹ 36 ਸੀ, ਯਾਨੀ ਕਿ ਮੈਂ ਉਸ ਨਾਪ ਦੀ ਸਲਵਾਰ ਨਹੀਂ ਕੱਟਦੀ ਪਈ, ਮੈਂ ਦੂਸਰਾ ਨਾਪ ਆ ਮੇਰੇ ਕੋਲ।
ਆਹ ਦੇਖੋ, ਠੀਕ ਆ, ਉਹ ਇੱਕ ਮੈਂ ਤੁਹਾਨੂੰ ਸਮਝਾਉਣ ਲਈ ਨਾਪ ਲਿਆ। 36, ਇਹ 36.5, ਮੈਂ 36.5 ਇੰਚ ਤੇ ਇੱਕ ਨਿਸ਼ਾਨ ਲੈ ਲਿਆ। 1 ਇੰਚ ਮੈਂ ਵੱਧ ਲਾਉਂਗੀ ਕਿ ਅੱਧਾ ਇੰਚ ਆਪਣਾ ਇੱਥੋਂ ਮਾਰਜਨ ਚ ਆਊਗਾ, ਅੱਧਾ ਇੰਚ ਆਪਣਾ ਉੱਪਰੋਂ ਮਾਰਜਨ ਚ ਆਊਗਾ, ਠੀਕ ਆ। 37.5 ਇੰਚ ਤੇ ਮੈਂ ਇਹ ਨਿਸ਼ਾਨ ਜਿਹੜਾ ਵਾ ਉਹ ਆ 36.5 ਇੱਥੇ ਹੋ ਗਿਆ। 5 ਇੰਚ ਦੀ ਆਪਾਂ ਬੈਲਟ ਵਾਸਤੇ ਉੱਪਰ ਨੂੰ ਕੱਢ ਲਿਆ ਇੰਚੀ ਟੇਪ ਨੂੰ। ਜੇ ਤੁਸੀਂ ਜਾਣਦੇ ਜੇ ਤਾਂ ਤੁਸੀਂ ਵੈਸੇ ਵੀ ਇਹ 'ਚੋਂ ਮਾਈਨਸ ਕਰ ਸਕਦੇ ਜੀ, ਠੀਕ ਆ। ਹੁਣ ਆਪਾਂ ਇਹਦਾ ਪ੍ਰੋਪਰ ਜਿਹੜਾ ਨਾਪ ਉਹ ਲੈ ਲਾਂਗੇ, ਕਿੰਨਾ ਹੋਇਆ ਆਪਣੇ ਕੋਲ। ਆ ਦੇਖੋ, ਉਹ ਇਹ ਆਪਣੇ ਕੋਲ ਆ ਗਿਆ 32.5 ਇੰਚ। 32.5 ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਇੱਧਰੋਂ ਵੀ ਆਪਾਂ 32.5 ਤੇ ਨਿਸ਼ਾਨ ਲਾ ਲੈਣਾ। ਬੜਾ ਸੌਖਾ ਹੈਗਾ ਇਹ ਤਰੀਕਾ ਸਲਵਾਰ ਦੀ ਕਟਿੰਗ ਦਾ, ਠੀਕ ਆ। ਇਹਨੂੰ ਆਪਾਂ ਇਸ ਤਰ੍ਹਾਂ ਬਰਾਬਰ ਕਰ ਲੈਣਾ। ਹੁਣ ਇੱਥੋਂ ਆਪਾਂ 1.5 ਇੰਚ ਦਾ ਜਿਹੜਾ ਵਾ ਉਹ ਇੱਕ ਨਿਸ਼ਾਨ ਇਸ ਤਰ੍ਹਾਂ ਲਾ ਲਾਂਗੇ। ਆਹ ਦੇਖੋ, ਆਹ ਜਿਹੜਾ ਨਿਸ਼ਾਨ ਹੈ 1.5 ਇੰਚ ਦਾ, ਆਹ ਵੇਖੋ, ਆਹ ਇੱਥੋਂ ਤੱਕ ਹੁੰਦਾ 1.5 ਇੰਚ। ਇਹਨੂੰ ਆਪਾਂ ਇਸ ਤਰੀਕੇ ਦਾ ਨਿਸ਼ਾਨ ਲਾ ਲੈਣਾ। ਇਹ 1.5 ਇੰਚ ਆਪਣਾ ਜਿੰਨਾ ਆਪਾਂ ਮੋਹਰੀ ਤਿਆਰ ਰੱਖਣੀ ਆ, ਉਹ ਆਪਣਾ ਆਹ ਤਿਆਰ ਹੋ ਗਈ ਚੀਜ਼ 6.5 ਇੰਚ। ਜਿਹੜਾ ਇਹ 1.5 ਇੰਚ ਵਾ, ਅੱਧਾ ਇੰਚ ਇਹਦੇ ਵਿੱਚੋਂ ਮਾਰਜਨ ਚ ਆ ਜਾਣਾ, ਅੱਧਾ ਇੰਚ ਇੱਧਰੋਂ ਆਊਗਾ ਤੇ 1 ਇੰਚ ਆਪਣਾ, ਅੱਧਾ ਇੰਚ ਜਿਹੜਾ ਇੱਥੋਂ ਆਪਣਾ ਫਿਟਿੰਗ ਵਾਸਤੇ ਉਹ ਰਹਿ ਜਾਊਗਾ, ਠੀਕ ਆ। ਸਿਰਫ ਤੁਸੀਂ 1.5 ਇੰਚ ਮਾਰਜਨ ਦੇ ਵਿੱਚ ਰੱਖਣਾ। ਜੇ ਤੁਸੀਂ 6.5 ਇੰਚ ਤੱਕ ਰੈਡੀ ਕਰਨੀ ਸਲਵਾਰ, ਭਾਵੇਂ 6 6 ਰੱਖਣਾ, ਆਹ ਚੀਜ਼ ਨੂੰ ਤੁਸੀਂ ਓਨਾ ਕਰ ਲੈਣਾ ਜਿੰਨੀ ਤੁਹਾਡੀ ਮੋਹਰੀ ਆ। ਆਹ ਜਿਹੜਾ ਮਾਰਜਨ ਆ, ਇਹ ਤੁਸੀਂ 1.5 ਇੰਚ ਦਾ ਹੀ ਕਰਨਾ। ਜੇ 7 ਇੰਚ ਦੀ ਮੋਹਰੀ ਤੁਸੀਂ ਤਿਆਰ ਕਰਨੀ, ਫਿਰ ਤੁਸੀਂ ਇੱਥੋਂ 2 ਇੰਚ ਦਾ ਹੀ ਰੱਖ ਲੈਣਾ, ਠੀਕ ਆ। ਫਿਰ ਤੁਸੀਂ 2 ਇੰਚ ਦਾ ਰੱਖ ਲੈਣਾ ਵਾ, ਕਿਉਂਕਿ ਇਹਨੂੰ ਨਹੀਂ 7 ਇੰਚ ਕਰਨਾ, ਠੀਕ ਆ। ਫਿਰ ਤੁਸੀਂ ਇਹਨੂੰ 6.5 ਤੋਂ ਵੱਧ ਨਹੀਂ ਕਰਨਾ, ਇਹਨੂੰ ਤੁਸੀਂ 2 ਇੰਚ ਦਾ ਕਰ ਲੈਣਾ। ਹੁਣ ਦੂਸਰੇ ਬੰਨੇ ਆਪਾਂ ਲਵਾਂਗੇ ਆਸਨ ਦਾ ਨਿਸ਼ਾਨ, ਝੋਲੀ ਦਾ ਨਿਸ਼ਾਨ, ਠੀਕ ਆ। ਆਹ ਆਪਣਾ ਮਾਰਜਨ ਹੋ ਗਿਆ। ਇੱਧਰ ਆਪਾਂ ਹੁਣ ਇਹ ਮਤਲਬ ਫਰਸ਼ ਤੇ ਕੱਟੋ ਫਿਰ ਵਧੀਆ ਤਰੀਕੇ ਨਾਲ। ਹੁਣ ਮੇਰਾ ਇਹਦੇ ਵਿੱਚ ਵੀਡੀਓ 'ਚ ਆਉਂਦਾ ਨਹੀਂ, ਮੈਂ ਥੋੜ੍ਹਾ ਇੱਧਰ ਨੂੰ ਕਰਕੇ ਤੁਹਾਨੂੰ ਨਿਸ਼ਾਨ ਲਾ ਕੇ ਜਿਹੜਾ ਉਹ ਦਿਖਾ ਦਿੰਦੀ ਆ। ਇਹਨਾਂ ਦਾ ਜਿਹੜਾ ਵਾ ਆਸਣ ਵਾ ਮੇਰੇ ਕੋਲ 9 ਇੰਚ ਰੈਡੀ ਆ ਤੇ ਮੈਂ 10 ਇੰਚ ਤੇ ਨਿਸ਼ਾਨ ਲਾ ਲੂੰਗੀ, ਠੀਕ ਆ। 9 ਇੰਚ ਰੈਡੀ ਆ, ਅੱਧਾ ਅੱਧਾ ਇੰਚ ਆਪਣਾ ਉੱਪਰੋਂ ਹੇਠੋਂ ਆ ਜਾਊਗਾ ਮਾਰਜਨ 'ਚ, ਤੇ 10 ਇੰਚ ਤੇ ਨਿਸ਼ਾਨ ਲਾ ਕੇ ਤੇ ਤੁਸੀਂ ਇਹਨੂੰ ਆਪਸ ਵਿੱਚ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਆਮ ਸਲਵਾਰ ਦੀ ਕਟਿੰਗ ਕਰਦੇ, ਇਸ ਤਰ੍ਹਾਂ ਤੀਰ ਤੁੱਕਾ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਜਿਹਾ ਇੱਥੋਂ ਸਮਝ ਲਿਓ ਗੱਲ ਨੂੰ ਕਿ ਜਿਹੜਾ ਆਪਾਂ 10 ਇੰਚ ਦਾ ਨਿਸ਼ਾਨ ਲਾਇਆ, ਕੱਪੜੇ ਨੂੰ ਬਰਾਬਰ ਕਰਕੇ ਤੇ ਇਸ ਤਰ੍ਹਾਂ ਉਹਦਾ ਨਿਸ਼ਾਨ ਲਾ ਦੇਣਾ, ਠੀਕ ਆ। ਹੁਣ ਆਹ ਵਾਲੀ ਜਿਹੜੀ ਵਿੱਚ ਆਪਣਾ ਹੇਠਾਂ ਰਹਿ ਗਿਆ, ਇਹ ਵਿੱਚ ਆਪਣਾ ਸਾਂਝਾ ਕੱਪੜਾ ਰਹਿ ਜਾਊਗਾ ਤੇ ਇਹਨੂੰ ਆਪਾਂ ਇਹਨੂੰ ਦੂਸਰੇ ਕੁੰਦੇ ਦੇ ਨਾਲ ਸਟਿਚਿੰਗ ਕਰਾਂਗੇ। ਉਹ ਵੀ ਤੁਹਾਨੂੰ ਦੱਸਦੀ ਕਿਸ ਤਰੀਕੇ ਦੇ ਨਾਲ। ਪਹਿਲਾਂ ਆਪਾਂ ਆਹ ਵਾਲੀ ਸਾਈਡ ਲਾ ਲਈਏ, ਫਿਰ ਇਹਦੀ ਲੈਂਥ ਲਵਾਂਗੇ, ਫਿਰ ਆਪਾਂ ਉੱਧਰ ਵਾਲਾ ਕਰਾਂਗੇ, ਠੀਕ ਆ। ਆਹ ਦੇਖੋ, ਇਸ ਤਰੀਕੇ ਨਾਲ ਇਹਨੂੰ ਆਪਾਂ ਕੱਟ ਲੈਣਾ। ਚਲੋ ਤੁਸੀਂ ਕੱਪੜੇ ਦਾ ਨਾਪ ਕਰ ਲੈਣਾ, ਜੇ ਘੱਟ ਵੀ ਕੱਪੜਾ ਹੋਵੇ ਫਿਰ ਉਹ ਵੀ ਆਪਾਂ ਆਸਣ ਕਿਸ ਤਰੀਕੇ ਨਾਲ ਰੱਖਣਾ ਵਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ।
ਠੀਕ ਆ। ਹੁਣ ਆਪਾਂ ਆਹ ਜਿਹੜਾ ਨਿਸ਼ਾਨ ਆ, ਦੇਖੋ ਆਪਣੀ ਇੱਥੇ ਤੇ ਆਪਣਾ ਪੌਂਚਾ ਜੁੜੂਗਾ, ਦੂਸਰਾ ਦੂਸਰਾ ਕੁੰਦਾ ਜੁੜ ਜੂਗਾ। ਤੇ ਆਹ ਜਿਹੜੇ ਨਿਸ਼ਾਨ ਇੱਥੇ ਆਪਾਂ ਨਿਸ਼ਾਨ ਜ਼ਰੂਰ ਲਾਉਣੇ ਇਸ ਤਰ੍ਹਾਂ ਕੱਟ ਦੇ, ਕਿਉਂਕਿ ਇੱਥੇ ਵੀ ਆਪਾਂ ਸਿਲਾਈ ਜਿਹੜੀ ਆ ਉਹ ਕਰਨੀ ਹੈ। ਜੇ ਕਿਸੇ ਨੂੰ ਸਟਿਚਿੰਗ ਦੀ ਵੀਡੀਓ ਵੀ ਚਾਹੀਦੀ ਹੋਈ ਨਾ, ਤੁਸੀਂ ਉਹ ਵੀ ਦੱਸਿਓ, ਆਪਾਂ ਤੁਹਾਨੂੰ ਉਹ ਵੀ ਦੱਸ ਦਾਂਗੇ। ਇਹਦੇ ਵਿੱਚ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਆਪਾਂ ਨੂੰ ਸਲਵਾਰ ਦੀ ਇੰਟਰਲੋਕ ਕਰਨ ਦੀ ਲੋੜ ਨਹੀਂ ਪੈਂਦੀ, ਸਿਰਫ ਇੱਕ ਆਪਣੀਆਂ ਚੋਣਾਂ ਵਾਲੀ ਜਿਹੜੀ ਸਿਲਾਈ ਹੁੰਦੀ ਉਹ ਰਹਿ ਜਾਂਦੀ, ਬਾਕੀ ਇਹ ਆਪਣੀ ਜਿਹੜੀ ਸਲਵਾਰ ਆ ਬਿਲਕੁਲ ਉਸ ਤਰ੍ਹਾਂ ਹੀ ਬਣ ਜਾਂਦੀ ਆ। ਦੇਖੋ, ਇਹ ਆਪਣੀ ਇੱਕ ਕੁੰਦਾ ਨਾਲ ਪੌਂਚਾ ਜਿਹੜਾ ਉਹ ਸਲਵਾਰ ਦਾ ਆਪਣਾ ਹੋ ਗਿਆ। ਹੁਣ ਆਪਾਂ ਤੁਹਾਨੂੰ ਦੂਸਰਾ ਦੱਸਦੇ ਹਾਂ। ਤੇ ਜਦੋਂ ਵੀਡੀਓ 'ਚ ਸਾਰਾ ਕੁਝ ਸਮਝਾਈਏ, ਫਿਰ ਵੀਡੀਓ ਥੋੜ੍ਹੀ ਲੰਬੀ ਹੋ ਜਾਂਦੀ ਆ। ਆਹ ਵਾਲਾ ਤੁਸੀਂ ਇੰਨਾ ਹੀ ਰੱਖਣਾ, 6.5 ਦਾ ਹੀ, ਇਹਨੂੰ ਗਾਂਹ ਪਿਛਾਂਹ ਨਹੀਂ ਹੋਣ ਦੇਣਾ ਕੱਪੜੇ ਨੂੰ, ਫਰਸ਼ ਤੇ ਵਿਛਾ ਕੇ ਤੁਸੀਂ ਕਰਨਾ, ਕਿਉਂਕਿ ਮੇਰੇ ਕੋਲ ਟੇਬਲ ਛੋਟਾ, ਉਹ ਹਿਸਾਬ ਦੇ ਨਾਲ ਥੋੜ੍ਹਾ ਜਿਹਾ ਹੁੰਦਾ ਪਿਆ। ਮੈਂ ਇੱਥੇ ਨਿਸ਼ਾਨ ਲਾ ਲੈਂਦੀ ਇਸ ਤਰ੍ਹਾਂ 6.5 6 ਇੰਚ ਦੇ, ਕਿਉਂਕਿ ਫਿਰ ਆਪਣਾ ਆਹ ਵਾਲੀ ਜਿਹੜੀ ਚੀਜ਼ ਹੈ ਨਿੱਕੀ ਵੱਡੀ ਨਾ ਹੋਵੇ, ਬਿਲਕੁਲ ਬਰਾਬਰ ਚਾਹੀਦੀ ਹੈ। 6.5, ਇਹ 6.5, ਇੱਥੇ ਆਪਾਂ ਆਹ ਵਾਲਾ ਇੱਥੋਂ ਤੱਕ ਆਹ ਚੀਜ਼ ਆਪਣੇ ਕੋਲ, ਠੀਕ ਹੈ। ਇਹਨੂੰ ਆਪਾਂ ਇੱਥੇ ਰੱਖ ਲੈਂਦੇ ਹਾਂ। ਜੇ ਤੁਸੀਂ ਚਾਹੋ ਤੇ ਥੱਲੇ ਕਟਿੰਗ ਵੀ ਕਰ ਸਕਦੇ ਜੇ। ਆ ਇੱਥੋਂ ਤੱਕ ਆਪਣੇ ਸਾਰਾ ਦੂਸਰਾ ਕੁੰਦਾ ਤੇ ਇਹ ਕੁੰਦਾ, ਜੇ ਕੁੰਦੇ ਤੇ ਕੁੰਦਾ ਰੱਖ ਕੇ ਵੀ ਕਟਿੰਗ ਆਪਾਂ ਕਰ ਸਕਦੇ ਹਾਂ, ਠੀਕ ਆ। ਹੁਣ ਆ ਦੇਖੋ, ਇਹਦੇ ਵਿੱਚ ਆਪਾਂ ਕੀ ਕਰਨਾ, ਇਸ ਤਰ੍ਹਾਂ ਇੱਧਰੋਂ ਆਪਾਂ ਹੁਣ ਲੈਂਥ ਲਵਾਂਗੇ, ਇੱਧਰੋਂ ਵੀ ਆਪਾਂ ਜਿਹੜਾ ਉਹ 1.5 ਇੰਚ ਵਾਲਾ ਮਾਰਜਨ ਉਹਨੂੰ ਜ਼ਰੂਰ ਰੱਖਾਂਗੇ ਇਸ ਤਰ੍ਹਾਂ। ਆਹ ਦੇਖੋ, ਤੁਹਾਨੂੰ ਦਿਖਾਣਾ, ਹੁਣ ਇਹ ਆਪਣੇ ਇਸ ਤਰੀਕੇ ਦੇ ਨਾਲ ਬਣ ਗਈ। ਇੱਥੋਂ ਹੀ ਆਪਾਂ ਇੱਦਾਂ 1.5 ਇੰਚ ਦਾ ਮਾਰਜਨ ਰੱਖ ਲਾਂਗੇ ਇਸ ਤਰ੍ਹਾਂ, ਠੀਕ ਆ। ਉਸ ਤੋਂ ਅਗਾੜੀ ਆਪਾਂ ਐਨ ਲੰਬਾਈ ਜਿਹੜੀ ਆ ਉਹ ਸਲਵਾਰ ਦੀ ਲੈ ਲਾਂਗੇ ਇਸ ਤਰ੍ਹਾਂ, ਜਿੰਨੀ ਆਪਣੀ ਸਲਵਾਰ ਦੀ ਲੰਬਾਈ ਆ। ਤੁਸੀਂ ਹੇਠਾਂ ਵਿਛਾ ਕੇ ਫਰਸ਼ ਤੇ ਸਹੀ ਤਰੀਕੇ ਨਾਲ ਕਰਨਾ, ਠੀਕ ਆ। ਕੱਪੜਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। 32.5 ਇੰਚ, ਆਹ ਦੇਖੋ ਮੈਂ 32.5 ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਇਹਨੂੰ ਮੈਂ ਪੂਰਾ ਬਰਾਬਰ ਇਸ ਤਰ੍ਹਾਂ ਕਰ ਲੈਂਦੀ ਹਾਂ। ਤੁਸੀਂ ਜੇ ਫਰਸ਼ ਤੇ ਵਿਛਾਇਆ ਹੋਊਗਾ, ਤੁਹਾਨੂੰ ਇਸ ਤਰੀਕੇ ਨਾਲ ਕਰਨ ਦੀ ਲੋੜ ਨਹੀਂ ਪਊਗੀ। ਮੇਰੇ ਕੋਲ ਕੋਈ ਹੈਲਪਰ ਨਹੀਂ ਸੀ ਨਾਲ, ਇਸ ਕਰਕੇ ਮੈਂ ਤੁਹਾਨੂੰ ਇਸ ਤਰੀਕੇ ਨਾਲ ਹੀ ਸਮਝਾਉਂਦੀ ਹਾਂ। ਇੱਧਰੋਂ ਆਪਣਾ 32 ਇੰਚ, 32.5 ਇੰਚ ਤੇ ਆ ਦੇਖੋ ਆਪਾਂ ਇਸ ਤਰ੍ਹਾਂ ਦੀ ਲੈਂਥ ਲੈ ਲਈ 32.5 ਇੰਚ, ਤੇ ਆਹ ਬਾਕੀ ਜਿੰਨਾ ਆਪਣਾ ਇੱਥੋਂ ਕੱਪੜਾ ਬਚਿਆ 2.5 ਇੰਚ, ਇੱਥੇ ਵੀ ਆਪਾਂ 2.5 ਇੰਚ ਤੇ ਨਿਸ਼ਾਨ ਲਾ ਲਾਂਗੇ ਇੱਕ। ਆਹ ਦੇਖੋ, ਠੀਕ ਆ। ਇਹਨੂੰ ਤੇ ਇਹਨੂੰ ਆਪਸ ਵਿੱਚ ਆਪਾਂ ਮਿਲਾ ਦਾਂਗੇ ਇਸ ਤਰੀਕੇ ਨਾਲ।
ਸੌਖਾ ਜਿਹਾ ਤਰੀਕਾ ਬਿਲਕੁਲ ਕਟਿੰਗ ਕਰਨ ਦਾ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਲੈਣਾ। ਹੁਣ ਇੱਥੇ ਵੀ ਆਪਾਂ 10 ਇੰਚ ਤੇ ਆਸਣ ਦਾ ਨਿਸ਼ਾਨ ਲਾਵਾਂਗੇ। ਆ ਦੇਖੋ, ਤੇ ਇਹਨੂੰ ਇਸ ਤਰ੍ਹਾਂ ਆਪਸ ਵਿੱਚ ਮਿਲਾ ਦਾਂਗੇ, ਠੀਕ ਹੈ। ਆਪਣੀ ਦੂਸਰੇ ਕੁੰਦੇ ਦੀ ਕਟਿੰਗ। ਜਿਹੜਾ ਆਪਾਂ ਆਹ ਵਾਲਾ ਕੱਪੜਾ ਬਚ ਗਿਆ, ਇਹ ਆਪਾਂ ਮੋਰੀ ਲਈ ਵੀ ਇਹਦੇ ਵਿੱਚ ਆਪਾਂ ਬੈਲਟ ਦਾ ਜਿਹੜਾ ਜੁਆਇੰਟ ਪਾਉਣਾ ਥੋੜ੍ਹਾ ਜਿਹਾ ਆਪਣਾ ਘਟ ਗਿਆ, ਆਪਾਂ ਉਹ ਪਾਵਾਂਗੇ। ਆਹ ਦੇਖੋ, ਠੀਕ ਆ। ਹੁਣ ਆਪਾਂ ਆਹ ਵਾਲਾ ਜਿਹੜੀ ਆਪਾਂ ਆਹ 1.5 ਇੰਚ ਵਾਲਾ ਰੱਖਿਆ, ਇਹਦਾ ਕਟਿੰਗ ਕਰਾਂਗੇ। ਆਹ ਲਓ ਜੀ, ਠੀਕ ਆ। ਇਸ ਤਰੀਕੇ ਨਾਲ ਆਪਣੀ ਸਾਰੀ ਸਲਵਾਰ ਦੀ ਜਿਹੜੀ ਆ ਉਹ ਕਟਿੰਗ, ਆਹ ਦੇਖੋ, ਠੀਕ ਆ, ਸਾਰੀ ਸਲਵਾਰ ਦੀ ਆਪਣੀ ਇੱਦਾਂ ਕਟਿੰਗ ਹੋ ਗਈ। ਤੇ ਇਹ ਹੁਣ ਜਿੰਨੀ ਆਪਾਂ ਨੂੰ ਬੈਲਟ ਚਾਹੀਦੀ ਆ, ਉਹਦੇ ਵਿੱਚ ਆਪਣੇ ਕੋਲ ਜਿਹੜਾ ਰਫ ਕੱਪੜਾ ਬਚ ਗਿਆ, ਇਹਨੂੰ ਆਪਾਂ ਉਹਦੇ ਵਿੱਚ ਜੋੜ ਪਾ ਕੇ ਇਹ ਆਪਾਂ ਬੈਲਟ ਤਿਆਰ ਕਰ ਲਾਂਗੇ। ਤੇ ਆਹ ਆਪਣੀ ਇਸ ਤਰੀਕੇ ਦੇ ਨਾਲ ਸਲਵਾਰ ਜਿਹੜੀ ਆ ਉਹ ਬਣ ਗਈ। ਤੁਸੀਂ ਸੋਚੋਗੇ, ਮੈਂ ਤੁਹਾਨੂੰ ਇਹ ਵੀ ਦੱਸਦਾ। ਆਹ ਦੇਖੋ, ਆਹ ਆਪਣੇ ਹੋ ਗਏ ਕੁੰਦੇ। ਹਾਂਜੀ, ਲਓ ਜੀ, ਆਪਾਂ ਤੁਹਾਨੂੰ ਹੁਣ ਦੱਸ ਦਿੰਦੇ ਹਾਂ ਕਿ ਸਲਵਾਰ ਨੂੰ ਆਪਾਂ ਜਿਹੜਾ ਰੈਡੀ ਆ ਉਹ ਕਿਸ ਤਰੀਕੇ ਨਾਲ ਕਰਨਾ। ਆਹ ਦੇਖੋ, ਆਪਾਂ ਆਹ ਵਾਲਾ ਕੁੰਦਾ ਜਿਹੜਾ ਬਾਅਦ ਚ ਕੱਟਿਆ, ਉਹ ਕੁੰਦਾ ਆਪਾਂ ਨੇ ਕੁੰਦੇ ਦੇ ਉੱਪਰ ਕੁੰਦੇ ਨੂੰ ਰੱਖ ਲਿਆ ਇਸ ਤਰ੍ਹਾਂ। ਹੇਠਾਂ ਆਪਣੇ ਆ ਦੂਸਰੇ ਦੋਵੇਂ ਕੁੰਦੇ ਵਿਛੇ ਆ। ਆਹ ਵਾਲਾ ਜਿਹੜਾ ਆਪਾਂ ਇਸ ਤਰ੍ਹਾਂ ਵਾਧਾ ਆ ਕੇ ਰੱਖਿਆ ਸੀ ਕੱਪੜਾ, ਇਹਨੂੰ ਆਪਾਂ ਇਸ ਤਰੀਕੇ ਨਾਲ ਇਹਦੇ ਨਾਲ ਜੋੜ ਲਾ ਦੇਣਾ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਆਪਣੀ ਸਲਵਾਰ ਦੀ ਜਿਹੜੀ ਆ ਉਹ ਸਿਲਾਈ ਹੋ ਜੂਗੀ ਤੇ ਬਿਲਕੁਲ ਬਰਾਬਰ ਆਪਣੀ ਜਿਹੜੀ ਸਲਵਾਰ ਆ ਇਹ ਬਣ ਕੇ ਤਿਆਰ ਹੋ ਜੂਗੀ। ਆਹ ਸਿਲਾਈ ਜਿਹੜੀ ਆ, ਆਹ ਦੋ ਕੁੰਦੇ ਤੇ ਆਹ ਪੌਂਚਾ ਇਹ ਇਹਦੇ ਨਾਲ ਅਟੈਚ ਹੋ ਜੂਗਾ। ਜਿਹੜਾ ਆਪਾਂ ਹੇਠਾਂ ਥੱਲੇ ਆਹ ਵਾਲਾ ਨਿਸ਼ਾਨ ਲਾਇਆ, ਆਹ ਵਾਲਾ, ਆਹ ਦੇਖੋ ਇੱਥੇ ਕੱਟ ਦਾ ਨਿਸ਼ਾਨ ਲਾਇਆ, ਇਹਨੂੰ ਆਪਾਂ ਕਿਸ ਤਰ੍ਹਾਂ ਸਿਲਾਈ ਕਰਨਾ ਵਾ। ਇਹਨੂੰ ਜੇ ਤੁਸੀਂ ਕਹੋ ਆਪਾਂ ਵੀਡੀਓ ਵੀ ਪਾ ਦਾਂਗੇ। ਇਹਨੂੰ ਇਸ ਤਰ੍ਹਾਂ ਇੱਧਰੋਂ ਫੜ ਲੈਣਾ ਇੱਥੋਂ, ਆਹ ਦੇਖੋ, ਉੱਧਰੋਂ ਆਪਾਂ ਆਹ ਕੱਟ ਦਾ ਨਿਸ਼ਾਨ ਲਾਇਆ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਇੱਕ ਸਿਲਾਈ ਤੁਸੀਂ ਇਹਦੀ ਇੱਥੇ ਲਾ ਦੇਣੀ, ਠੀਕ ਆ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜਿਹੜਾ ਪਹਿਲੋਂ ਕਮੈਂਟ ਕਰੂਗਾ, ਜਿਹੜੀ ਚੀਜ਼ ਉਹਨੂੰ ਵੀਡੀਓ ਚਾਹੀਦੀ ਹੋਊਗੀ, ਜਿਹੜਾ ਪਹਿਲੋਂ ਕਮੈਂਟ ਆਊਗਾ, ਆਪਾਂ ਉਸੇ ਤੇ ਪਹਿਲੋਂ ਵੀਡੀਓ ਲੈ ਕੇ ਆਵਾਂਗੇ, ਠੀਕ ਆ। ਬਹੁਤ ਬਹੁਤ ਧੰਨਵਾਦ।